ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਫਿਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਸੂਟਸ। ਉਧਰੋਂ ਗਰਮੀ ਜ਼ੋਰ ਫੜ ਰਹੀ ਹੈ ਤੇ ਉਧਰ ਆਪਾਂ ਤੁਹਾਡੇ ਲਈ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਲੈ ਕੇ ਆ ਰਹੇ ਹਾਂ, ਤਾਂ ਜੋ ਤੁਹਾਨੂੰ ਚੰਗੀਆਂ ਚੁਆਇਸਸ ਮਿਲਦੀਆਂ ਰਹਿਣ ਗਰਮੀ ਦੇ ਵਿੱਚ ਵੀ ਆਪਣੀ ਪਰਸਨੈਲਿਟੀ ਨੂੰ ਨਿਖਾਰਨ ਦੇ ਲਈ। ਠੀਕ ਹੈ, ਫਸਟ ਹੈਗਾ ਜਿਹੜਾ ਸੂਟ, ਬਹੁਤ ਹੀ ਜ਼ਿਆਦਾ ਵਧੀਆ ਕਾਟਨ ਆ। ਅੱਜ ਵਾਲੇ ਸੂਟਸ ਨੇ ਇਹ ਵਾਲੇ ਜਿਹੜੇ ਜੀ, ਮਤਲਬ ਗਫ ਨੇ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਤੁਹਾਨੂੰ ਇਹਨਾਂ ਦੇ ਲਈ ਕਿਸੇ ਲਾਈਨਿੰਗ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੇ ਕੱਪੜਾ ਤੁਸੀਂ ਜਦੋਂ ਮੰਗਵਾਓਗੇ, ਐਕਸਪੀਰੀਅੰਸ ਕਰੋਗੇ, ਤੁਸੀਂ ਵਾਕਈ ਕਹੋਗੇ ਕਿ ਸਾਨੂੰ ਬਹੁਤ ਵਧੀਆ ਕੱਪੜਾ ਤੁਸੀਂ ਇਹ ਜਿਹੜਾ ਡਿਲੀਵਰ ਕੀਤਾ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਆਲ ਓਵਰ ਸੂਟ ਰਹੇਗਾ ਜੀ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ ਹੈ ਇਸ ਤਰ੍ਹਾਂ ਦੇ ਨਾਲ। ਠੀਕ ਹੈ, ਜਿਹੜੇ ਤੁਹਾਡੇ ਦੁਪੱਟੇ ਹੈ ਨਾ, ਇਹ ਵੀ ਖੁੱਲੇ ਡੁੱਲੇ ਰਹਿੰਦੇ ਨੇ ਸੂਟਸ ਦੇ ਨਾਲ। ਜੇਕਰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਸੀਂ ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਸੀਂ ਮੰਗਵਾਉਣਾ, ਆਰਡਰ ਕਰਨਾ, ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ ਤੇ ਪੇਮੈਂਟ ਤੋਂ ਬਾਅਦ ਆਰਡਰ ਕਨਫਰਮ ਕਰ ਸਕਦੇ ਹੋ। ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਹੁੰਦਾ ਹੈ। ਹਾਂਜੀ, ਨੈਕਸਟ ਹੈਗਾ ਇਹ ਵਾਲਾ ਕਲਰ। ਸਾਰੇ ਸੋਬਰ ਕਲਰ ਰਹਿਣਗੇ, ਬਹੁਤ ਹੀ ਪਿਆਰੇ ਰਹਿਣਗੇ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ, ਪ੍ਰਿੰਟਿੰਗ ਦੇਖ ਸਕਦੇ ਹੋ ਤੁਸੀਂ, ਜਿੱਦਾਂ ਮਰਜ਼ੀ ਡਿਜ਼ਾਈਨ ਕਰਕੇ ਵੇਅਰ ਕਰ ਸਕਦੇ ਹੋ। ਇਹ ਵਾਲਾ ਦੁਪੱਟਾ ਨਾ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਦੁਪੱਟੇ ਦੇ ਉੱਪਰ ਵੀ। ਨੈਕਸਟ ਇਹ ਵਾਲਾ ਕਲਰ, ਘੁਲਵੇਂ ਮਿਲਵੇਂ ਜਿਹੇ ਕਲਰ ਹੈਗੇ। ਬਾਅਦ ਵਿੱਚ ਤੁਸੀਂ ਸੂਟਸ ਨੂੰ ਨਾ ਘਰ ਪਾਉਣ ਦੇ ਲਈ ਵੀ ਯੂਜ਼ ਕਰ ਸਕਦੇ ਹੋ। ਇਹ ਇਸ ਤਰ੍ਹਾਂ ਦੇ ਸੂਟਸ ਨੇ ਜਿਹੜੇ ਧੋਣ ਤੋਂ ਬਾਅਦ ਜ਼ਿਆਦਾ ਨਿਖਰਦੇ ਜਾਂਦੇ ਨੇ। ਇਹ ਹੈਗਾ ਜੀ ਦੁਪੱਟਾ। ਹਾਂਜੀ, ਨੈਕਸਟ ਲਾਈਟ ਲੈਮਨ ਸ਼ੇਡ ਹੈ। ਇਹਦੀ ਪ੍ਰਿੰਟਿੰਗ ਇਸ ਤਰ੍ਹਾਂ ਦੇ ਨਾਲ ਬਣੀ ਹੋਈ ਹੈ। ਠੀਕ ਹੈ ਜੀ, ਕਾਟਨ ਹੈ, ਨਿਊ ਬੇਸ ਆਇਆ ਹੋਇਆ, ਲੂਸੀ ਕਾਟਨ ਦੇ ਜਿਹੜੇ ਹੈਗੇ ਸੂਟਸ ਰਹਿਣੇ ਨੇ। ਇਹ ਬਹੁਤ ਹੀ ਜ਼ਿਆਦਾ ਵਧੀਆ ਸਟੱਫ ਹੈ। ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ। ਜਿਹੜਾ ਵੀ ਕਲਰ ਪਸੰਦ ਆਉਂਦਾ ਜਾਂਦਾ ਜੀ, ਸਕਰੀਨਸ਼ਾਟ ਲੈ ਕੇ ਭੇਜਦੇ ਜਾਣਾ। ਕਲਰ ਸਾਰੇ ਬਹੁਤ ਸੋਹਣੇ ਆ। ਇਹ ਵਾਲਾ ਵੀ ਸੂਟ ਬਹੁਤ ਪਿਆਰਾ ਹੈ। ਤੇ ਇਹ ਰਹਿਣਾ ਹੈ ਦੁਪੱਟਾ ਹੈ।
ਇਸ ਤਰ੍ਹਾਂ ਦੇ ਨਾਲ ਤੁਹਾਡਾ ਦੁਪੱਟਾ ਬਣਿਆ ਹੋਇਆ। ਇਹ ਤੁਹਾਡਾ ਜਿਹੜਾ ਹੈਗਾ ਆਲ ਓਵਰ ਸੂਟ ਰਹੇਗਾ। ਕਲਰ ਉਸੇ ਸੂਟ ਨਾਲ ਦਾ ਹੀ ਹੈ, ਪਰ ਇਹਦੇ ਵਿੱਚ ਨਾ ਪ੍ਰਿੰਟਿੰਗ ਅਲੱਗ ਹੈ, ਠੀਕ ਹੈ। ਸਕਰੀਨਸ਼ਾਟ ਪ੍ਰੋਪਰ ਲੈ ਕੇ ਭੇਜਿਓ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਲੈਣਾ, ਠੀਕ ਹੈ, ਦੁਪੱਟੇ ਦਾ ਸਕਰੀਨਸ਼ਾਟ ਨਾ ਲਿਓ। ਇਸ ਤਰ੍ਹਾਂ ਦੇ ਨਾਲ ਦੁਪੱਟਾ ਇਹਦਾ। ਮਖਮਲੀ ਦੁਪੱਟੇ ਨੇ ਜੀ। ਬਹੁਤ ਸੋਹਣਾ ਜਿਹੜਾ ਸੂਟਾਂ ਦਾ ਸਟੱਫ ਹੈ ਤੇ ਬਹੁਤ ਹੀ ਸੋਹਣਾ ਸਟੱਫ ਦੁਪੱਟਿਆਂ ਦਾ। ਨੈਕਸਟ ਆਪਣੇ ਇਹ ਵਾਲੇ ਸੂਟਸ ਨੇ ਜੀ, ਖਾਦੀ ਕਾਟਨ ਦੇ ਉੱਪਰ ਨੇ। ਇਸ ਤਰ੍ਹਾਂ ਦੇ ਨਾਲ ਸਾਰੇ ਦੇ ਵਿੱਚ ਵਰਕ ਹੋਇਆ ਹੋਇਆ ਸੂਟ ਦੇ ਵਿੱਚ ਇੱਕ ਥ੍ਰੈਡ ਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਪਲੇਨ ਰਹਿਣਗੀਆਂ ਨਾਲ ਬਾਟਮਸ ਤੇ ਖਾਦੀ ਕਾਟਨ ਦੇ ਹੀ ਨਾਲ ਰਹਿਣਗੇ ਦੁਪੱਟੇ। ਦੁਪੱਟੇ ਦੇਖੋ ਕਿੰਨੇ ਸੋਹਣੇ ਬਣੇ ਹੋਏ ਨੇ, ਸਾਈਡਸ ਤੇ ਪੂਰਾ ਸਫਾਈ ਦੇ ਨਾਲ ਕਟਵਰਕ ਹੋਇਆ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਦੁਪੱਟਾ ਰਹਿਣਾ। ਇੱਕ ਕਲਰ ਹੈ ਜੀ ਬਲੈਕ, ਬਾਟਮ ਪਲੇਨ ਹੀ ਰਹੇਗੀ। ਕਲਰ ਨੇ ਇਹਦੇ ਵਿੱਚ ਚਾਰ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ। ਇਸ ਤਰ੍ਹਾਂ ਦੇ ਨਾਲ ਇਹ ਦੁਪੱਟਾ, ਸੇਮ ਹੀ ਦੁਪੱਟੇ ਬਣੇ ਹੋਏ ਨੇ। ਸਾਈਡਸ ਤੇ ਦੁਪੱਟਿਆਂ ਦੇ ਕਟਵਰਕ, ਲੰਮੇ ਪੱਲਿਆਂ ਦੇ ਉੱਪਰ ਕਟਵਰਕ ਬਣਿਆ ਹੋਇਆ। ਹਾਂਜੀ, ਨੈਕਸਟ ਇਸ ਦੇ ਵਿੱਚ ਹੈਗਾ ਇਹ ਵਾਲਾ ਕਲਰ, ਗ੍ਰੀਨ ਕਲਰ ਦੇ ਨਾਲ ਵਰਕ ਹੋਇਆ ਹੋਇਆ। ਸੂਟ ਸੇਮ ਹੀ ਰਹਿਣਾ ਤੁਹਾਡਾ ਤੇ ਸੇਮ ਹੀ ਰਹਿਣਾ ਦੁਪੱਟਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਦੁਪੱਟੇ ਤੇ ਕਟਵਰਕ ਰਹਿਣਾ। ਤੇ ਇਹ ਹੈਗਾ ਇਹਦਾ fourth colour, blue colour, plain bottom ਦਾ ਕੱਪੜਾ। ਇਹ ਤੁਹਾਡੀ ਸ਼ਰਟ ਦਾ ਸਟੱਫ ਰਹਿਣਾ ਤੇ ਇਹ ਰਹਿਣਾ ਪਿਆਰਾ ਜਿਹਾ ਦੁਪੱਟਾ, ਠੀਕ ਹੈ। ਤੁਸੀਂ ਕਿਤੇ ਵੀ ਵੇਅਰ ਕਰ ਸਕਦੇ ਹੋ ਇਹਨਾਂ ਸੂਟਸ ਨੂੰ, ਤੁਹਾਨੂੰ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ, ਜਸਟ ਸਟਿਚਿੰਗ ਕਰਵਾਓ ਤੇ ਵੇਅਰ ਕਰ ਲਓ, ਠੀਕ ਹੈ ਜੀ। ਤਾਂ ਠੀਕ ਹੈ ਜੀ, ਫਿਰ ਅੱਜ ਵਾਲੀ video ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ video ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।